ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਅੱਜ ਤੁਹਾਡੇ ਨਾਲ ਵੱਛੀਆਂ ਦੀ ਵੀਡੀਓ ਸਾਂਝੀ ਕਰਨ, ਤਕਰੀਬਨ 9 ਤੋਂ 10 ਲਗਭਗ ਗਿਣਤੀ ਹੋਣੀ ਵੱਛੀਆਂ ਦੀ, ਜਿਨ੍ਹਾਂ 'ਚ ਤੁਹਾਨੂੰ ਜਰਸੀ ਨਸਲ ਦੇ ਬੱਚੇ ਤੇ ਸਾਹੀਵਾਲ ਨਸਲ ਦੀਆਂ ਦੋ ਨਸਲਾਂ ਅੱਜ ਦੀ ਵੀਡੀਓ 'ਚ ਰਹਿਣਗੀਆਂ। 10 ਜਾਂ 9 ਟੋਟਲ ਨਗ ਹੋਣਗੇ। ਜਿਵੇਂ ਆਹ ਦੇਖੋ ਬੱਚੇ, ਦੋ ਬੱਚੇ ਜੇ ਵਿਚਾਲੇ ਖੜੇ ਬਹੁਤ ਹੀ ਜ਼ਿਆਦਾ ਪਿਆਰੇ ਨੇਗੇ, ਤੇ ਇਧਰਲੀ ਸਾਈਡ ਤੁਹਾਨੂੰ ਇੱਕ ਦੋ ਵੱਛੀਆਂ ਜਿਹੜਾ ਸਾਹੀਵਾਲ ਦੀਆਂ ਮਿਲਣਗੀਆਂ। ਸੋ ਜਿਹੜੀ ਵੱਛੀ ਖਰੀਦੋਗੇ ਬਾਈ ਨਾਲ ਗੱਲਬਾਤ ਕਰ ਲਓ ਵੀ ਕਿਹੜਾ ਨੰਬਰ, ਕੀ ਗੱਲਬਾਤ ਹੈ। ਸੋ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਿਸੇ ਵੀ ਭਰਾ ਨੇ ਕੋਈ ਇਦਾਂ ਦੀ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਨੋਟ ਕਰ ਲਓ ਜੀ, 8360462501 ਆਪਣਾ ਨੰਬਰ ਹੈ ਇਸ ਵੀਡੀਓ ਬਣਾਉਣ ਵਾਸਤੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਈਏ ਆਪਾਂ।
ਨਾਮ ਜਗਦੀਪ ਸਿੰਘ ਜੀ, ਐਡਰੈਸ ਆਪਣਾ ਜੈਤੋ ਸ਼ਹਿਰ ਹੈ ਜੀ, ਜ਼ਿਲ੍ਹਾ ਫਰੀਦਕੋਟ ਆ।
ਠੀਕ ਹੈ ਜੀ।
ਤੇ ਜੈਤੋ ਆ ਕੇ ਬਾਜਾਖਾਨਾ ਰੋਡ ਤੇ ਘਰ ਆ ਬਈ ਆਪਣਾ।
ਬਾਜਾਖਾਨਾ ਤੋਂ ਲਗਭਗ 6-7 ਕਿਲੋਮੀਟਰ ਪਰ ਘਰ।
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਕਿੰਨਾ ਆਪਣਾ?
ਮੋਬਾਈਲ ਨੰਬਰ 97818 15150 ਜੀ।
ਇਹ ਬਾਈ ਦਾ ਸੰਪਰਕ ਨੰਬਰ। ਪਹਿਲੇ ਨੰਬਰ ਤੇ ਵੱਛੀ ਹੈਗੀ ਨਾ, ਕਿੰਨੀ ਕੁ ਉਮਰ ਦੇ ਲਗਭਗ ਜੇ?
ਇਹ ਵੀ ਖੀਰੀ ਆ, 9 ਕੁ ਮਹੀਨੇ ਉਮਰ ਹੈ, ਚੰਗੇ ਘਰੋਂ ਲਈ ਆ ਵੱਛੀ, ਸੰਭੀ ਸੁੰਭੀ ਆ ਪੂਰੀ।
ਅੱਛਾ, ਇੱਥੋਂ ਨਿਗਾਹ ਮਾਰ ਲਓ ਮਿੱਤਰੋ, ਤਕਰੀਬਨ 9-10 ਕੁ ਮਹੀਨਿਆਂ ਦੀ ਉਮਰ ਆ ਗਈ। ਦੰਦੋਂ ਖੀਰੀ ਆ ਗਈ ਵੀਰੇ?
ਦੰਦੋਂ ਕੱਚੀ ਖੀਰੀ ਆ ਬਈ ਇਹਦੇ ਦੰਦ ਸੜਦੀ।
ਤੇ ਥਾਂ ਸਾਰਾ ਬੱਚਾ ਚਾਰ ਚਾਰ ਰਹਿਣਗੇ ਆਪਣੇ?
ਥਣ ਹਾਂ ਵੀ ਸਾਰੀਆਂ ਦੇ ਚਾਰ ਚਾਰ ਹੀ ਇਹਨਾਂ ਦੇ।
ਠੀਕ ਹੈ, ਥਾਂ ਸਾਰਾ ਬੱਚਾ ਚਾਰ ਚਾਰ ਮਿਲਣਾ।
ਤੇ ਬਈ ਇਹ ਦੋਨੇ ਵੱਛੀਆਂ 1 ਤੇ 2 ਨੰਬਰ ਵਾਲੀਆਂ ਤਾਰਾਂ ਕਰੀ ਜਾਂਦੀਆਂ, ਇਹ ਵੀ ਹੀਟ ਚ ਆ ਬਿਲਕੁਲ।
ਹਾਂ,
ਅਗਲਾ ਆਪਦਾ ਮੈਂ ਟੀਕਾ ਤਾਂ ਨਹੀਂ ਲਵਾਏ, ਕਈ ਵਾਰ ਅਗਲੇ ਨੇ ਚੰਗਾ ਲਵਾਉਣਾ ਹੁੰਦਾ ਨਾ ਆਪਦਾ।
ਕੋਈ ਚੰਗਾ ਮਰਜੀ, ਕੋਈ ਸੈਕਸਡ ਲਵਾਉਣਾ ਜਾਂ ਨਾ ਹੋਵੇ।
ਹਾਂ, ਇਹ ਤਾਰਾਂ ਮਗਰ ਲੱਗੀਆਂ ਪਈਆਂ ਦੋਨੇ, ਪੂਰੀ ਹੀਟ ਚ ਆ।
ਹਾਂ, ਆਹ ਤੁਹਾਨੂੰ ਦਿਖਾ ਵੀ ਦੇਣਾ। ਬਾਕੀ ਮੈਂ ਦੇਖਿਆ ਦੋਨੇ ਵੱਛੀਆਂ ਜਿਹੜੇ ਪਹਿਲਾ ਦੂਜਾ ਨੰਬਰ ਵੱਛੀਆਂ ਹੀਟ ਚ ਨੇ ਹੈਗੀਆਂ। ਦੰਦੋਂ ਖੀਰੀ ਵੱਛੀ ਆ ਗਈ ਪਹਿਲਾ ਨੰਬਰ, ਨਸਲ ਤੁਹਾਡੇ ਸਾਹਮਣੇ ਹੈਗੀ ਤੇ ਰੰਗ ਵੰਨ ਚੰਗਾ ਗਾ, ਕੱਦ ਕਾਠ ਤੇ ਵਜਨ ਵੀ ਚੰਗਾ ਗਾ ਨਾ। ਬਾਕੀ ਚਾਲ ਚੂਲ ਦੀ ਖੁੱਲੀ ਡੁੱਲੀ ਵੱਛੀ ਹੈਗੀ।
ਜਰਸੀ ਆ ਜੀ ਪੰਜਾਬ ਵਾਲੀ ਪੂਰੀ ਵਧੀਆ।
ਹਾਂ, ਸੰਭੀ ਪਲੀ ਵੱਛੀ ਆ ਗਈ, ਕੋਈ ਲਿੱਸੀ ਲਾਮੀ ਨਹੀਂ, ਬਾਹਲੀ ਕਮਜ਼ੋਰ ਜੀ ਆ। ਤਕਰੀਬਨ ਹੀਟ ਚ ਆਈ ਹੋਈ, ਜਾਂਦੀ ਤੁਸੀਂ ਟੀਕਾ ਭਰਾ ਸਕਦੇ ਹੋਗੇ। ਜੇ ਮੰਨ ਲਾ ਕੇ ਵੀ ਇੱਕ ਦਾ ਮਹੀਨਾ ਸਾਂਭਣੀ ਵੀ ਮਹੀਨਾ ਠਹਿਰ ਕੇ ਪਾਊਡਰ ਪੂਡਰ ਚਾ ਕੇ ਟੀਕਾ ਭਰਾ ਤਾਂ ਵੀ ਕੋਈ ਚੱਕਰ ਵਾਲੀ ਗੱਲ ਨਹੀਂ ਨਾ। ਤੇ ਇਹ ਸੀ ਪਹਿਲੇ ਨੰਬਰ ਵਾਲੀ। ਵੀਰੇ ਆਪਾਂ ਫਿਰ ਇਹਦਾ ਰੇਟ ਕੀ ਕਰ ਦੇਣਾ ਜੀ?
ਇਹ 18,000 ਰੁਪਏ ਮੁੱਲ ਆ ਵੀਰੇ।
ਕਿਸੇ ਵੀ ਵੱਛੀ ਜਿੰਨਾ ਮੁੱਲ ਕਰਾਂਗੇ, ਕੋਈ ਫਿਕਸ ਤਾਂ ਨਹੀਂ ਆਪਣਾ ਹੈਗਾ, ਮਾਨ ਤਾਂ ਸਾਰਾ ਦਾ ਹੋ ਜਾਊਗਾ।
ਬਸ ਮਾਨਤਾਨ ਕਰਾਂਗੇ ਵੀਰੇ। ਪਿਛਲੀ ਵੀਡੀਓ 'ਚ ਵੀ ਆਪਾਂ 10 ਵੱਛੀਆਂ ਪਾਈਆਂ ਸੀਗੀਆਂ ਤੇ ਸਾਰੀਆਂ ਲੱਗੀਆਂ, ਬਹੁਤ ਜ਼ਿਆਦਾ ਫੋਨ ਆਇਆ, ਹਜੇ ਵੀ ਆਈ ਜਾਂਦੇ ਆ।
ਹਾਂ,
ਆਪਾਂ 28 ਤਰੀਕ ਨੂੰ ਵੀਡੀਓ ਅਪਲੋਡ ਕੀਤੀ ਸੀ ਆਪਾਂ,
28 ਨੂੰ ਪਾਈ ਸੀ, ਅੱਜ ਆਪਾਂ ਲਗਾਤਾਰ 4-5 ਤਰੀਕ ਹੋ ਗਈ, ਨਹੀਂ 8-9 ਦਿਨ ਹਜੇ ਫੋਨ ਆਈ ਜਾਂਦੇ ਹੈਗੇ।
4-5 ਤਰੀਕ ਹੋ ਗਈ ਤੇ ਹਜੇ ਵੀ ਉਸੇ ਵੀਡੀਓ ਤੇ ਹਜੇ ਵੀ ਫੋਨ ਆਈ ਜਾਂਦੇ, ਬਹੁਤ ਜ਼ਿਆਦਾ ਫੋਨ।
ਠੀਕ ਹੈ, ਠੀਕ ਆ, 18 ਚੋਂ ਮਾਨਤਾਨ ਕਰ ਦਾਂਗੇ ਆਪਾਂ।
ਹਾਂਜੀ ਹਾਂਜੀ।
ਜਿਹੜੀਆਂ ਦੋ ਵੱਛੀਆਂ ਪਿੱਛੇ ਖੜੀਆਂ, ਇਹ ਸੇਲ ਹੋਊਗਾ ਆਪਣਾ?
ਹਾਂ, ਉਹ ਸੇਲ ਹੋ ਜਾਂਦੇ।
ਠੀਕ ਆ, ਇਹ ਵੱਛੀਆਂ ਸੇਲ ਹੋਊਗਾ ਵਾ। ਅੱਗੇ ਆ ਗਈ 2 ਨੰਬਰ ਤੇ ਵੱਛੀ ਆਪਣੇ ਕੋਲ, ਇਹ ਸਾਹਮਣੇ ਦਿਖਾ ਦਿਓ ਜੀ।
ਹਾਂਜੀ, ਇਹ ਵੀ ਦੋ ਦੇ ਦੰਦ ਚੱਕਦੀ ਆ ਜੇ ਤੇ।
ਠੀਕ ਹੈ, ਚੱਕਦੀ ਦੋ ਹੁੰਦੇ ਜਿੰਨੀ ਖੀਰੀ ਤੋਂ ਨਿਕਲ ਚੁੱਕੀ ਹੈਗੀ।
ਹਾਂ ਹਾਂ, ਠੰਡੀ ਪੂਰੀ, ਥਣ ਤੁਹਾਨੂੰ ਬਹੁਤ ਚੰਗਾ ਲੱਗਾ, ਮੋਟਾ ਦਿਖਾ।
ਠੀਕ, ਥਣ ਤੋਂ ਬਹੁਤ ਚੰਗਾ ਲੱਗਿਆ ਵਾ ਨਾ।
ਹਾਂਜੀ,
ਇਹ ਵੱਛੀ ਵੀ ਮਿੱਤਰੋ ਹੀਟ ਚ ਆਈ ਆ। ਇੱਥੇ ਜਦੋਂ ਮੈਂ ਆਇਆ ਨਾ, ਦੋਨੇ ਵੱਛੀਆਂ ਬੈਠੀਆਂ ਸੀਗੀਆਂ ਤੇ ਦੋਨੇ ਵੱਛੀਆਂ ਹੀਟ ਚ ਨਹੀਂ ਆ। ਲਿਆ ਬਾਈ, ਤੇ ਕੱਦ ਕਾਠ ਲਗਭਗ ਬਰਾਬਰ ਜੀ ਹੈਗਾ ਤੇ ਫੇਸ ਕੁਆਲਿਟੀ ਬੜੀ ਚੰਗੀ ਆ ਵੱਛੀ ਦੀ।
ਕੱਦ ਵੀਰੇ ਪਹਿਲੀਆਂ ਤਿੰਨਾਂ ਵੱਛੀਆਂ ਦੇ 4.25 4 ਫੁੱਟ ਕੱਦ ਆ ਜੀ, 4 ਤੋਂ ਪਲੱਸ ਹੀ ਆ,
ਹਾਂ, ਚੰਗੀ ਆ ਤਿੰਨੇ ਵੱਛੀਆਂ। ਪਹਿਲੇ ਨੰਬਰ ਵਾਲਾ ਮਤਲਬ ਪੂਰਾ ਸ਼ੌਕੀਨ ਆ ਨਾ ਸਭ
51 52 52 ਇੰਚ ਕੱਦ ਆ ਜੀ।
ਬਾਈ ਦਾ। ਬਾਕੀ ਇੱਕ ਗੱਲ ਦੇਖਣ ਵਾਲੀ ਹੈ, ਰੇਟ ਬਿਲਕੁਲ ਜਾਇਜ਼ ਆ ਬਾਈ ਦੇ ਤੇ ਵੀਡੀਓ ਦੇ ਵਿੱਚ ਪਹਿਲੀ ਗੱਲ ਤਾਂ ਦੇਖੋ ਖਾਸ ਵੱਡੀ ਗੱਲ, ਦੂਜੀ ਗੱਲ ਮੰਨ ਕੇ ਵੀ ਰੇਟ ਬਿਲਕੁਲ ਜੈਨੂਅਨ ਜੇ ਨਾ ਬਾਈ ਦੇ। ਇੱਥੋਂ ਨਿਗਾਹ ਮਾਰ ਲਓ, ਇੱਥੇ ਖੜੀ ਦੇ ਰੇਟ ਕਰ ਦੇ ਵੀਰੇ ਫਿਰ ਇਹਦਾ।
ਇਹਦਾ ਵੀ 16,000 ਰੁਪਏ ਮੰਗਦੇ ਆ। ਤੇ ਇਹਦੇ ਕੱਲ ਮੈਂ ਟੀਕਾ ਲਵਾਤਾ ਸੀ ਇੱਕ ਵਾਰੀ ਪ੍ਰੀਤ ਬੁੱਲ ਦਾ, ਪਰ ਅੱਜ ਫੇਰ ਤਾਰਾਂ ਕਰੀ ਜਾਂਦੀ ਆ।
ਇਹਦਾ 16। ਅੱਛਾ, ਠੀਕ ਹੈ, ਠੀਕ ਹੈ।
ਹਾਂ
ਇਹਦਾ ਮਿੱਤਰੋ 16,000 ਮੁੱਲ ਹੈ, 16 ਚ ਤੁਹਾਡਾ ਵਾਧਾ ਘਾਟਾ ਮਾਣ ਤਾਂ ਕਰ ਦੂਗਾ ਬਾਈ। ਦੋ ਦੇ ਦੰਦ ਚੱਕਦੀ ਹੈ, ਜਾਨੀ ਖੀਰੀ ਚੋਂ ਬਾਹਰ ਹੋ ਕੇ ਚੁੱਕੀ ਹੈਗੀ। ਹੁਣ ਅੱਗੇ ਤੁਹਾਡੀ ਸਮਝ ਵੀ ਕਿੱਦਾਂ ਤੁਸੀਂ ਸਮਝਣਾ ਇਹ ਚੀਜ਼ ਨੂੰ ਨਾ। ਕੱਦ ਕਾਠ ਵਾਲੇ ਪੱਖ ਤੋਂ ਬੇਫਿਕਰ ਰਹੋ ਤੇ ਬੇਲਬੂਲ ਵਾਲੇ ਪੱਖ ਤੋਂ ਸਮਾਂ ਬਣਾ ਚੰਗੀਆਂ ਬੱਚੀਆਂ। ਤੇ ਇਹ ਸੀਗੀ 2 ਨੰਬਰ ਬੱਚੀ ਮਿੱਤਰੋ। ਤੇ ਅੱਗੇ ਆ ਗਈ 3 ਨੰਬਰ ਆਪਣੇ ਕੋਲ ਸਾਹੀਵਾਲ ਹਨਾ ਵੀਰੇ,
ਹਾਂਜੀ,
ਇਹ ਵੀ ਕੱਢ ਕੇ ਤੋੜ ਕੇ ਖਾ ਦੂਗੀ।
ਠੰਡੀ ਠੰਡੀ ਬਹੁਤ ਆ ਬਈ, ਜਿਵੇਂ ਮਰਜ਼ੀ ਹੱਥ ਮਾਰੇ।
ਠੀਕ ਹੈ, ਠੀਕ, ਕੋਈ ਗੱਲ ਨਹੀਂ। ਤਾਂ ਲੈ ਥਣਾ ਇਸ ਨੂੰ ਬੰਦ ਤਾਂ ਚੈੱਕ ਕਰਾਂ, ਥਾਣ ਤੋਂ ਬੜੇ ਜਿਹੜੇ ਚੰਗੇ ਖੁੱਲੇ ਡੁੱਲੇ ਲੱਗੇ ਆ ਬੱਚਿਆਂ ਨੂੰ। ਤੇ ਇਹ ਹੈਗੇ 3 ਨੰਬਰ ਬੱਚੀ ਆਪਾਂ ਲਿਆ ਬਾਈ। ਇਹ ਕੀ ਗੱਲਬਾਤ ਆ ਜੀ ਵੀਰੇ?
ਇਹ ਪਿਓਰ ਸਾਹੀਵਾਲ ਆ ਵੀਰੇ, ਇਹ ਵੀ ਦੋ ਦੰਦ ਆ ਤੇ
ਹਾਂਜੀ, ਠੀਕ ਹੈ। ਦੰਦੋਂ ਮਿੱਤਰੋ ਇਹ ਵੀ ਬੱਚੀ ਦੋ ਦੰਦ ਆ ਗਈ।
ਅੰਦਰ ਦੀ ਆਪਣੀ ਗਾਰੰਟੀ ਹੋਊਗੀ ਬਈ ਆਂਦਾ ਕੋਈ ਵੀ ਵੱਛੀ ਆਪਣੇ ਜੇ ਲੈਂਦਾ ਚੈੱਕ ਕਰਾ ਕੇ ਲੈ ਸਕਦਾ, ਚਾਹੇ ਡਾਕਟਰ ਲਿਆਵੇ ਆਪਦਾ ਕੋਈ ਵੀ ਬੰਦਾ, ਵੀ ਆਏ ਨੇ ਕਿਸੇ ਦੇ ਬੱਚੇ ਦਾ ਨਹੀਂ ਕਮਜ਼ੋਰ ਹੋਊਗੀ ਜਾਂ ਪੁੰਜ ਹੋਊਗੀ ਵੱਛੀ।
ਠੀਕ ਹੈ, ਕੋਈ ਬੱਚੀ ਲੈਣੀ ਆਪਾਂ ਤੋਂ। ਠੀਕ ਹੈ, ਇੱਥੇ ਰੋਕੇ ਰੋਕੇ ਵੀ ਇਹ ਇੱਥੋਂ ਤੁਹਾਨੂੰ ਆਪਾਂ ਸਟਰਕਚਰ ਚੈੱਕ ਕਰ ਲਓ ਮਿੱਤਰੋ। ਬਿਲਕੁਲ ਢਿੱਲਾਪਣ ਪੂਰਾ ਫੁੱਲ ਜਿਹੜਾ ਮੱਥਾ ਤੁਸੀਂ ਦੇਖ ਸਕਦੇ ਹੋਗੇ ਤੇ ਫੇਸ ਕੁਆਲਿਟੀ ਮੈਂ ਬਿਲਕੁਲ ਪਿਓਰ ਸਾਹੀਵਾਲ ਹੈਗੀ। ਤੇ ਇਹਦਾ ਫਿਰ ਮੁੱਲ ਆਪਾਂ ਕਿੰਨਾ ਕਰ ਦੇਣਾਗਾ?
ਇਹ 15,000 ਰੁਪਏ ਬਈ।
ਇਹਦਾ 15, ਇਹਦਾ 15 ਚ ਮਾਨਤਾ ਵਧੀਆ ਕਰ ਦਿਆਂਗੇ।
ਹਾਂ, ਮਾਨਤਾਨ ਕਰ ਦਾਂਗੇ।
ਠੀਕ ਹੈ, ਲੈ ਤਿੰਨ
ਪੂਰੀ ਜਾਨ ਵਾਲੀ ਵੱਛੀ ਹੈ ਜੀ, ਥਣ ਚਾਰ ਜਾਂ ਕੋਈ ਫੋੜ ਛਾਂਗ ਨਹੀਂ।
ਪਿਓਰ ਸਾਹੀਵਾਲ ਚ ਆ ਗਈ ਮਿੱਤਰੋ।
ਹਾਂਜੀ,
ਤਕਰੀਬਨ ਐ ਮਤਲਬ ਪਹਿਲੇ ਤਿੰਨ ਬੱਚੀਆਂ ਟੀਕਾ ਭਰਾਉਣ ਦੇ ਬਿਲਕੁਲ ਐਨ ਕਾਬਲ ਹੀ ਹੈਗੀਆਂ, ਚਾਹੇ ਅੱਜ ਟੀਕਾ ਭਰਾ ਲੈਣ।
ਬਾਕੀ ਕੋਈ ਵੀ ਬੰਦਾ ਵੀਰੇ ਅੰਦਰੋਂ ਚੈੱਕ ਕਰਾ ਕੇ ਲੈ ਸਕਦਾ, ਇਹ ਨਹੀਂ ਵੀ ਕੋਈ ਕੁੰਜ ਨਿਕਲ ਜੂਗੀ ਜਾਂ ਬੱਚੇਦਾਨੀ ਕਮਜ਼ੋਰ ਹੋਊਗੀ।
ਅੱਛਾ,
ਇਹਨਾਂ ਦੀਆਂ ਆਪਾਂ ਇਹਦੇ ਟੀਕਾ ਕੱਲ੍ਹ ਲਵਾਈ ਦਿੱਤਾ ਸੀ, ਤੁਹਾਨੂੰ ਦੱਸਿਆ। ਇਹਦੀ ਵੀ ਬੱਚੇਦਾਨੀ ਪੂਰੀ ਹੈ ਵੀ, ਉਹਦੀ ਵੀ ਬਹੁਤ ਸਾਫ਼ ਤਾਰਾਂ ਕਰੀ ਜਾਂਦੀ ਵੱਛੀ ਇੱਕ ਨੰਬਰ ਵਾਲੀ ਵੀ।
ਠੀਕ ਹੈ। ਪਹਿਲੇ ਤਿੰਨ ਨੰਬਰ ਬੱਚੀਆਂ ਮਿੱਤਰੋ ਚੰਗੀਆਂ, ਤੇ ਬਾਕੀਆਂ ਦਾ ਬਾਈ ਅੰਦਰੋਂ ਚੈੱਕ ਕਰਾ ਸਕਦੇ ਹੋਗੇ। ਤੇ ਹੁਣ ਆ ਗਏ ਮਿੱਤਰੋ ਜਿਵੇਂ 4 ਤੇ 5 ਨੰਬਰ ਬੱਚਾ ਨਾ, ਜਰਸੀ ਚ ਆ ਗਏ ਬੱਚੇ ਬੜੇ ਪਿਆਰੇ ਨਾ ਵੀ ਹਨਾ।
ਹਾਂ ਹਾਂ ਬਈ, ਪੂਰਾ ਇਹ ਸਿੰਘ ਜ਼ਰੂਰ ਦਿਖਾਉਣ ਵਾਲੇ ਬੱਚਾ ਪਿਓਰ ਬਰੀਡ ਵਾਲਾ ਜਰਸੀ ਹੈ, ਬਰੀਕ ਚਮੜੀ ਦਾ, ਪਤਲੀ ਚਮੜੀ।
ਆਹ ਬੱਚੇ ਦਾ ਬੜਾ ਆ। ਕਰੀ ਪਿੱਛੇ ਨੂੰ ਐ ਨੂੰ ਧੱਕੇ ਜੇ ਦਿਖਾ ਦੀ ਆਪਾਂ। ਤੇ ਇੱਥੇ ਰੋਕੋ ਜੀ, ਤਾਂ ਇੱਥੇ ਨਿਗਾਹ ਮਾਰੋ ਮਿੱਤਰੋ। ਇਹ ਹੈਗੇ 3, 4 ਤੇ 5 ਨੰਬਰ ਦੋ ਬੱਚੇ ਆ ਗਏ ਜਰਸੀ ਨਸਲ ਦੇ ਨਾ। ਤਕਰੀਬਨ ਉਮਰ ਤਾਂ ਬਰਾਬਰ ਜੀ ਹੋਣੀ ਹੈ ਨਾ।
ਹਾਂ ਬਈ, ਇਹ 7.5 ਮਹੀਨਿਆਂ ਦੇ, ਬਸ 6 ਮਹੀਨੇ 7 ਮਹੀਨੇ ਇੱਥੇ ਹੋ ਗਏ।
ਹਾਂ, ਬਰਾਬਰ ਜੀ ਹੋਣੇਗੀ। ਇੱਥੋਂ ਤੁਸੀਂ ਬੱਚੇ ਦਾ ਸਟਰਕਚਰ ਚੈੱਕ ਕਰੋ, ਪਿਓਰ ਜਰਸੀ, ਪਤਲੀ ਚਮੜੀ। ਤੇ ਆ ਸਾਹਮਣੇ ਦੇਖ ਸਕਦੇ 5 ਨੰਬਰ। ਲੈ ਤੁਹਾਨੂੰ ਤੋੜ ਕੇ ਦਿਖਾ ਦਿੰਦੇ, ਜੇ ਕਿਸੇ ਭਰਾ ਨੇ ਦੋਨੇ ਬੱਚਿਆਂ ਇਕੱਠਿਆਂ ਲੈਣੇ ਹੋਣ ਤੇ ਮਤਲਬ ਹਾਂਸਾਂ ਦੀ ਜੋੜੀ ਬਣ ਜੂਗਾ।
ਬਹੁਤ ਚੰਗੇ ਬੱਚੇ ਆ ਬਈ, ਰਾਜੀ ਭਲੇ ਆਏ ਨੇ ਵੀ ਲੱਸੀ ਜਾਨ ਵਾਲੇ ਆ।
ਠੀਕ ਹੈ, ਰੁਕ ਜਾ, ਰੁਕ ਜਾ ਪੁੱਤ, ਰੁਕ ਜਾ। ਠੀਕ ਆ। ਤੇ ਲੈ ਇੱਥੇ ਮਿੱਤਰੋ ਖੜਿਆਂ ਚ ਨਿਗਾਹ ਮਾਰੋ ਸੀ ਦੋ ਬੱਚਿਆਂ ਤੇ ਇਹਨਾਂ ਦੋਨਾਂ ਦਾ ਮੁੱਲ ਫਿਰ ਕਿੰਨਾ ਕਿੰਨਾ ਆਪਾਂ ਕਰਨਾ ਵੀਰ?
ਇਹਦਾ 12,000 ਆ, 20,000 ਮੁੱਲ ਆ ਦੋਨਾਂ ਦਾ।
ਅੱਛਾ, ਇਹ ਜਿਹੜੀ ਲਾਲ ਜੀ ਹੈ ਇਹਦਾ 12, ਇਹਦਾ 11, 23 ਮਾਨਤਾਨ ਕਰ ਦੋਗੇ।
ਹਾਂ, ਉਹਦਾ 11,000। ਹਾਂ, ਮਾਨਤਾਨ ਕਰ ਦੇਣ 23,000, ਜੋੜਾ ਲੈ ਲਓ ਤਾਂ ਵੱਧ ਮਾਨਤਾਨ ਕਰ ਦੇਣ।
ਠੀਕ ਹੈ, ਬਾਕੀ ਬਾਈ ਦੇ ਰੇਟ ਪਹਿਲੀ।
ਇਹੋ ਜਿਹੇ ਬੱਚੇ ਬਈ ਕੌਣ ਦਿੰਦਾ 10 11 11,000 ਚ?
ਸਹੀ ਗੱਲ।
ਬਰੀਡ ਵਾਲੀਆਂ ਮੱਛੀਆਂ ਦੇ ਥਣ ਵੇਖੀ ਚੈੱਕ ਕਰਾਈ ਇਹਨਾਂ ਦੀ ਝੋਲੀਆਂ ਬਹੁਤ ਸੋਹਣੀਆਂ ਝੋਲੀਆਂ।
ਹਾਂ, ਜੈਨੂਅਨ ਜੇ ਰੇਟ ਆ ਬਾਈ, ਦੇਖੋ ਬਾਹਲੀ ਕੀਮਤ ਨਹੀਂ ਬੱਚਿਆਂ ਦੀ ਬਾਈ ਨੇ ਕਰੀ। ਬਾਕੀ ਰੰਗ ਪ੍ਰਿੰਟ ਔਰ ਬਰੀਡ ਵਾਲੇ ਪੱਖ ਤੋਂ ਬੱਚੇ ਦੋਨੇ ਹੀ ਚੰਗੇ ਨੇ ਨਾ। ਤੇ ਆ ਬੱਚਾ ਤੁਹਾਨੂੰ ਫੇਰ ਨਿਗਾਹ ਮਰਾ ਦੇਣਾ ਹੈਗਾ ਪਹਿਲੇ ਤਿੰਨ ਦੇ ਵਿੱਚ, ਤੇ ਇਹ ਚੌਥੇ 'ਚ ਨਿਗਾਹ ਮਾਰ ਲਓ ਤੇ ਇਹ ਪੰਜਵੀਂ 'ਚ ਨਿਗਾਹ ਮਾਰ ਲਓ।
ਇਹ ਥਣ ਦਿਖਾ ਦੇ ਵੀਰੇ।
ਚਾਰ ਹੀ ਥਣ ਦੇ
ਚਾਰ ਹੀ ਥਣ ਆ, ਬੱਕਰੀ ਜਿਹੜੀ ਫੋਟ ਸ਼ਾਨ ਗੀ। ਤੇ ਆਹ ਬੱਚੇ ਦਿਖਾ ਦਈਏ, ਕਮਾਲ ਹੀ ਆ ਤਾਂ ਨਾ।
ਇਹਦੀ ਝੋਲੀ ਬਹੁਤ ਸੋਹਣੀ ਝੋਲੀ।
ਥਣ ਬਹੁਤ ਚੰਗਾ ਲੱਗਿਆ ਵਾ ਨਾ।
ਹਾਂ, ਸਾਫ ਝੋਲੀ ਕੱਢੂ ਗਿਆ ਲੇਵਾ ਬਈ।
ਤੇ ਲੈ ਇੱਥੋਂ ਤੁਸੀਂ ਦੁਬਾਰਾ ਨਿਗਾਹ ਮਾਰ ਲਓ ਮਿੱਤਰੋ, ਚੰਗੀ ਆ ਕੁੱਲ ਮਿਲਾ ਕੇ। ਤੇ ਆਹ ਵੱਛੀ ਜੀ ਨਿਗਾਹ ਮਾਰ ਲਓ ਨਾ, 4 ਤੇ 5, 23,000 ਤੁਹਾਨੂੰ 23 ਚੋਂ ਮਾਣ ਤਾਨ ਹੋ ਜਾਊਗਾ। ਤੇ ਅੱਗੇ ਅੱਗੇ ਆਪਣੇ ਕੋਲ 6 ਨੰਬਰ ਵੱਛੀ ਹੈ ਨਾ ਵੀਰੇ?
ਸ਼ਾਨ 6 ਨੰਬਰ।
ਫੇਸ ਕੁਆਲਿਟੀ ਬੜੀ ਚੰਗੀ ਹੈ ਨਾ ਵੱਛੀ।
ਹਾਂ ਬਈ, ਵੱਛੀ ਦੋ ਦੰਦ ਆ, ਕਿਸੇ ਨੇ ਸਾਂਭੀ ਨਹੀਂ ਗੀ, ਲਿੱਸੀ ਜ਼ਰੂਰ ਆ।
ਬਸ ਥੋੜੀ ਬਸ ਸਾਂਭ ਸੰਭਾਲ ਦੀ ਕਮੀ ਹੈ ਨਾ।
ਪਰ ਮੱਥਾ ਵੇਖੋ 2 ਇੰਚੀ ਡੂੰਘਾ, ਦੋ ਮਤਲਬ ਪੂਰਾ ਬੋਦੀ ਵਾਲੀ ਵੱਛੀ ਆ। ਕੁਆਲਿਟੀ ਕੁਆਲਿਟੀ ਬਹੁਤ ਆ ਵੱਛੀ।
ਫੁੱਲ ਕੁਆਲਿਟੀ ਹੈਗੀ ਨਾ। ਤੇ ਕੱਦ ਕਾਠ ਵੀ ਮਿੱਤਰ ਵਧੀਆ ਹੈਗਾ।
ਬਹੁਤ ਜ਼ਿਆਦਾ ਬਰੀਡ ਵਾਲੀ ਵੱਛੀ ਹੈ।
ਦੰਦੋਂ ਦੋ ਦੰਦ ਕਿ ਖੀਰੀ?
ਦੰਦੋਂ ਦੋ ਦੰਦ ਆ ਜੀ।
ਦੰਦੋਂ ਦੋ ਦੰਦ ਹੈ। ਤੇ ਥਣ ਚਾਰ ਹੀ ਆ?
ਥਣ ਚਾਰ ਹੀ ਚੱਕ।
ਥਣ ਤੁਹਾਨੂੰ ਆਪਾਂ ਇੱਥੇ ਖੜੀ ਦੇ ਦਿਖਾ ਦਿੰਦੇ ਮਿੱਤਰੋ। ਠੀਕ ਆ ਵੀਰੇ।
ਜਿਹੜਾ ਬੰਦਾ ਕੋਈ ਰਾਜੀ ਕਰ ਲੂਗਾ ਵੱਛੀ, ਮੰਨ ਲਾ 25 26 ਹਜ਼ਾਰ ਦੀ ਵੱਛੀ ਆ।
ਹੈ ਤਾਂ ਹਾਂ ਜੇ ਦੋ ਤਿੰਨ ਗੱਟੇ ਵਧੀਆ ਫੀਡ ਦੇ ਪਾਲੇ, ਮਤਲਬ ਮਿਹਨਤ ਭਾਲਦੀ ਥੋੜੀ ਜਿਹੀ ਨਾ, ਬਸ ਇੰਨਾ ਕੁ ਮਿਹਨਤ ਭਰਾ ਕੇ ਜੇ ਵਧੀਆ ਟੀਕਾ ਭਰਾ ਲੂਗੀ।
ਹਾਂ, ਖਾ ਕੇ। ਹਾਂ,
ਤੇ ਅੱਗੇ ਅੱਗੇ ਆਪਣੇ ਕੋਲ ਇਹ 14 14 ਚ ਮਾਨਤਾਨ ਕਰ ਦਾਂਗੇ।
ਇਹਦਾ 14,000 ਮੁੱਲ ਆ ਵੀਰੇ। ਹਾਂਜੀ, ਮਾਨਤਾਨ ਕਰ ਦਾਂਗੇ।
ਠੀਕ ਆ। ਅੱਗੇ ਆਪਣੇ ਕੋਲ ਇਹ ਆ ਗਈ ਨਾ 7 ਨੰਬਰ ਲਗਭਗ।
ਇਹਦਾ ਹਾਂ, ਇਹਦਾ 10,000 ਮੁੱਲ ਆ ਵੀਰੇ। ਕਾਫੀ ਕਲਰ ਚ ਲਾ ਬਲੈਕ ਲਾ ਜਰਸੀ ਬੱਚਾ ਇਹ।
ਲੈ ਇੱਥੋਂ ਨਿਗਾਹ ਮਾਰ ਲਓ ਮਿੱਤਰੋ, ਇਹ ਆ ਗਈ ਮਤਲਬ ਹਾਂ ਕਾਫੀ ਕਲਰ ਚ ਆ ਗਈ। ਤੇ ਤਕਰੀਬਨ ਰੰਗ ਜਿਹੜਾ ਸਰੀਰ ਦੀ ਬਣਤਰ ਹੈ 10,000 ਮੁੱਲ।
ਇਹਦਾ ਬਈ ਮਾਨਤਾਨ ਨਹੀਂ ਕਰਾਂਗੇ, 10,000 ਮੁੱਲ ਇਹਦਾ, ਛੋਟ ਕਰਾਂਗੇ। ਹਾਂ, ਥਣ ਚਾਰ ਹੀ ਆ, ਕੋਈ ਫੋਟ ਸ਼ਾਂਗ।
ਸ਼ਰੀਕ ਬਣਤਰ ਜਰਸੀ ਵਾਲੀ ਆ ਗਈ। ਠੀਕ ਹੈ। ਤੇ ਹਾਂ,
ਦੋ ਬੱਚੇ ਆ ਵੀਰੇ। ਇਸ ਵੱਛੀ ਦਾ 3000 ਮੁੱਲ ਹੈ, ਇਹਦਾ 8000 11,000 ਮੁੱਲ ਆ, ਜੋੜੇ ਦਾ 10,000 ਦਾ ਦੇ ਦਾਂਗੇ।
ਇਹਦਾ 3000 ਹੈ ਲਾਸਟ ਦਾ।
ਦੋਨੇ ਜਰਸੀ ਜੀ। ਹਾਂਜੀ,
ਤੇ ਆਹ ਜਿਹੜੀ ਲਾਲ ਜੀ ਖੜੀ ਆ, ਇਹਦਾ 8 ਹੈ, ਜੋੜਾ 10 ਦੇ ਦੋਗੇ।
ਇਹਦਾ 8 11,000 ਬਣਦਾ, ਜੋੜਾ 10,000 ਦਾ ਦੇ ਦਾਂਗੇ। ਹਾਂਜੀ,
ਤੇ ਲੈ ਦੇਖ ਸਕਦੇ ਮਿੱਤਰੋ, ਇਹਨੂੰ ਕਰੀ ਮੂੰਹ 'ਚ ਦਿਖਾਈ ਦੇ ਵੀ। ਨਸਲ ਤਾਂ ਤਕਰੀਬਨ ਮਤਲਬ ਸਾਹੀਵਾਲ ਚ ਪਈ, ਜਰਸੀ ਚ ਪਈ ਇਹ?
ਨਹੀਂ, ਜਰਸੀ ਚ ਵੀ।
ਠੀਕ ਹੈ। ਲੈ ਇੱਥੋਂ ਨਿਗਾਹ ਮਾਰ ਲਓ ਮਿੱਤਰੋ।
ਉਹ ਵੀ ਜਰਸੀ ਵਿੱਚ।
ਬਸ ਥੋੜੀ ਮੈਂ ਵੱਛਾਂ ਬਸ ਥੋੜੀ ਬਸ ਸਾਂਭ ਸੰਭਾਲ ਥੋੜੀ ਭਾਲਦੇ ਆ। ਤੇ ਪਹਿਲਾਂ ਜਿਹੜੇ ਪੰਜ ਵੱਛਾਂ ਪਹਿਲਾਂ ਉਹ ਤਾਂ ਮਤਲਬ ਪੂਰੇ ਦੁੱਖ ਤੋੜਨ ਵਾਲਾ ਕੰਮ ਹੀ ਹੈ ਨਾ। ਜਿਵੇਂ ਦੇਖੋ ਜੀ, 5 ਨੰਬਰ, 4 ਨੰਬਰ, 3 ਨੰਬਰ ਸਾਹੀਵਾਲ ਆ ਗਈ, ਠੀਕ ਆ, 2 ਨੰਬਰ ਤੇ 1 ਨੰਬਰ।
ਹਾਂ, ਪੂਰੀਆਂ ਟੌਪ ਦੀਆਂ।
ਟੋਟਲ 9 ਨਗ ਸੀ ਨਾ ਆਪਣੇ ਕੋਲ ਬਾਈ?
ਹਾਂਜੀ ਹਾਂਜੀ,
9 ਨਗ ਆ ਬਾਈ ਕੋਲੇ। ਤੇ ਪਿੰਡ ਬਾਈ ਦਾ ਜੈਤੋ ਖਾਸ ਹੀ ਆ ਗਿਆ ਤੇ ਜ਼ਿਲ੍ਹਾ ਫਰੀਦਕੋਟ ਆ, ਨੇੜੇ ਬਾਜਾਖਾਨਾ। ਨੰਬਰ 97818 15150 ਬਾਈ ਦਾ ਸੰਪਰਕ ਨੰਬਰ ਆ।
15150 ਜੀ।
ਜਿਹੜੇ ਭਰਾ ਨੂੰ ਜਿਹੜੀ ਵੱਛੀ ਪਸੰਦ ਆਊ, ਬਾਈ ਨਾਲ ਕਰ ਲਿਓ ਸੰਪਰਕ। ਧੰਨਵਾਦ ਜੀ।